ਅੱਜ ਮੈਂ ਸੁਖਬੀਰ ਬਾਦਲ ਹੈ, ਹਨਾ? ਮੈਂ ਤਾਂ ਨਾਂ ਹੀ ਲਿਆ ਕੱਲਾ ਯਾਰ। ਲੈ ਯਾਰ, ਮੈਂ ਤਾਂ ਕੁਝ ਕਿਹਾ ਵੀ ਨਹੀਂ ਅਜੇ, ਹੈਂ? ਉਹਦੇ ਨਾਂ ਤੇ ਹਾਸਾ ਆ ਜਾਂਦਾ। ਹੁਣ ਜਿਵੇਂ ਸੁਖਬੀਰ ਬਾਦਲ ਹੈ ਵਿਚਾਰਾ, ਹਨਾ, ਚਲੋ ਜਿਵੇਂ ਜਿੰਨੀ ਵੀ ਅਕਲ ਹੈ। ਨਵਜੋਤ Sidhu ਇੱਕ ਵਿਆਹਾਂ ਸ਼ਾਦੀਆਂ ਵਾਲਾ ਸੂਟ, ਜਿਹਨੂੰ ਕਦੇ ਕੋਈ ਕਿੱਧਰ ਦੇ ਦਿੰਦਾ, ਕੋਈ ਕਿੱਧਰ ਦੇ ਦਿੰਦਾ, ਨਾ ਉਹਨੂੰ ਖੋਲਦੇ ਨੇ ਨਾ ਸਮਾਉਂਦੇ ਨੇ। ਕਾਂਗਰਸ ਦੀ ਮਾੜੀ ਕਿਸਮਤ, ਉਹਨੇ ਖੋਲ ਵੀ ਲਿਆ ਤੇ ਨਾ ਹੁਣ ਮਿਣਿਆ ਜਾਂਦਾ ਨਾ ਵਾਪਸ ਪੈਂਦਾ। ਇੱਕ ਉਹ Majithia ਹਨਾ, ਚਾਰ ਪੰਜ ਜਣੇ ਨੇ ਇਹ। ਅੱਜ ਮੈਂ ਸੁਖਬੀਰ ਬਾਦਲ ਹੈ, ਹਨਾ? ਮੈਂ ਤਾਂ ਨਾਂ ਹੀ ਲਿਆ ਕੱਲਾ ਯਾਰ। ਲੈ ਯਾਰ, ਮੈਂ ਤਾਂ ਕੁਝ ਕਿਹਾ ਵੀ ਨਹੀਂ ਅਜੇ, ਹੈਂ? ਉਹਦੇ ਨਾਂ ਤੇ ਹਾਸਾ ਆ ਜਾਂਦਾ। ਹੁਣ ਜਿਵੇਂ ਸੁਖਬੀਰ ਬਾਦਲ ਹੈ ਵਿਚਾਰਾ, ਹਨਾ, ਚਲੋ ਜਿਵੇਂ ਜਿੰਨੀ ਵੀ ਅਕਲ ਆ ਅਗਲਾ ਵਰਤੀ ਜਾਂਦਾ ਰਹਿੰਦਾ ਨਾ। ਤੁਹਾਡੇ ਵਾਲਾ ਇਹ ਇੱਕ ਮਾਝੇ ਵਾਲਾ ਬਾਜਵਾ, ਉਹਦਾ ਵੀ ਪੰਗਾ ਇਹੀ ਹੈ। ਨਵਜੋਤ Sidhu ਇੱਕ ਆਪਣੇ ਵਿਆਹਾਂ ਸ਼ਾਦੀਆਂ ਵਾਲਾ ਸੂਟ, ਜਿਹਨੂੰ ਕਦੇ ਕੋਈ ਕਿੱਧਰ ਦੇ ਦਿੰਦਾ, ਕੋਈ ਕਿੱਧਰ ਦੇ ਦਿੰਦਾ, ਨਾ ਉਹਨੂੰ ਖੋਲਦੇ ਨੇ ਨਾ ਸਮਾਉਂਦੇ ਨੇ। ਕਾਂਗਰਸ ਦੀ ਮਾੜੀ ਕਿਸਮਤ, ਉਹਨੇ ਖੋਲ ਵੀ ਲਿਆ ਤੇ ਨਾ ਹੁਣ ਮਿਣਿਆ ਜਾਂਦਾ ਨਾ ਵਾਪਸ ਪੈਂਦਾ। ਇੱਕ ਉਹ Majithia ਹਨਾ, ਚਾਰ ਪੰਜ ਜਣੇ ਨੇ ਇਹ। ਕੀ ਕੰਮ ਹੈ ਇਹਨਾਂ ਦਾ? ਕੁਰਸੀਆਂ ਖੁੱਸ ਗਈਆਂ, ਤੜਕੇ ਉੱਠ ਕੇ ਮੈਨੂੰ ਗਾਲਾਂ ਦੇਣੀਆਂ ਬਸ। ਕੈਨੇਡਾ 'ਚ ਬਰਫ਼ ਪੈ ਗਈ, ਭਗਵੰਤ ਮਾਨ ਅਸਤੀਫਾ ਦੇਵੇ। ਦੱਸੋ, ਜਰਮਨੀ 'ਚ ਕੋਈ ਕਿਸੇ ਗੱਲ ਤੇ ਦੰਗੇ ਹੋ ਗਏ, ਭਗਵੰਤ ਮਾਨ ਕਰ ਕੀ ਰਿਹਾ? ਅਸਲ 'ਚ ਨਾ ਉਹਨਾਂ ਦੇ ਸੁਪਨੇ 'ਚ ਭਗਵੰਤ ਮਾਨ ਨਹੀਂ, ਉਹਨਾਂ ਸੁਪਨੇ ਤੁਸੀਂ ਆਉਂਦੇ ਹੋ। ਤੁਸੀਂ ਕੀਤਾ ਨਾ ਕੰਮ ਇਹ, ਮੇਰੀ ਤਾਂ ਕੋਈ ਔਕਾਤ ਹੀ ਨਹੀਂ। ਮੈਂ ਤਾਂ ਇੱਕ ਛੋਟਾ ਜਿਹਾ ਸਤੌਜ ਪਿੰਡ ਤੋਂ। ਕਾਂਗਰਸ ਦੀ ਮਾੜੀ ਕਿਸਮਤ, ਉਹਨੇ ਖੋਲ ਵੀ ਲਿਆ ਤੇ ਨਾ ਹੁਣ ਮਿਣਿਆ ਜਾਂਦਾ ਨਾ ਵਾਪਸ ਪੈਂਦਾ। ਇੱਕ ਉਹ Majithia ਹਨਾ, ਚਾਰ ਪੰਜ ਜਣੇ ਨੇ ਇਹ। ਕੀ ਕੰਮ ਹੈ ਇਹਨਾਂ ਦਾ? ਕੁਰਸੀਆਂ ਖੁੱਸ ਗਈਆਂ, ਤੜਕੇ ਉੱਠ ਕੇ ਮੈਨੂੰ ਗਾਲਾਂ ਦੇਣੀਆਂ ਬਸ। ਕੈਨੇਡਾ 'ਚ ਬਰਫ਼ ਪੈ ਗਈ, ਭਗਵੰਤ ਮਾਨ ਅਸਤੀਫਾ ਦੇਵੇ।
ਦੱਸੋ, ਜਰਮਨੀ 'ਚ ਕੋਈ ਕਿਸੇ ਗੱਲ ਤੇ ਦੰਗੇ ਹੋ ਗਏ, ਭਗਵੰਤ ਮਾਨ ਕਰ ਕੀ ਰਿਹਾ? ਅਸਲ 'ਚ ਨਾ ਉਹਨਾਂ ਦੇ ਸੁਪਨੇ 'ਚ ਭਗਵੰਤ ਮਾਨ ਨਹੀਂ, ਉਹਨਾਂ ਸੁਪਨੇ ਤੁਸੀਂ ਆਉਂਦੇ ਹੋ। ਤੁਸੀਂ ਕੀਤਾ ਨਾ ਕੰਮ ਇਹ, ਮੇਰੀ ਤਾਂ ਕੋਈ ਔਕਾਤ ਹੀ ਨਹੀਂ, ਮੈਂ ਤਾਂ ਇੱਕ ਛੋਟਾ ਜਿਹਾ ਸਤੌਜ ਪਿੰਡ ਤੋਂ।